ਅੰਮ੍ਰਿਤਸਰ ਮਜੀਠਾ ਰੋਡ ਖੰਡੇਵਾਲਾ ਚੌਂਕ ਤੋਂ 88 ਫੁੱਟ ਨੂੰ ਜਾਣ ਵਾਲੀ ਸੜਕ ਤੇ ਓਪਨ ਜਿਮ ਲਗਾਇਆ ਗਿਆ ਹੈ, ਤਾਂ ਜੋ ਲੋਕ ਇੱਥੇ ਕਸਰਤ ਕਰਕੇ ਆਪਣੀ ਸਿਹਤ ਨੂੰ ਤੰਦਰੁਸਤ ਰੱਖ ਸਕਣ। ਪਰ ਦੇਖਣ ਵਿੱਚ ਇਹ ਆ ਰਿਹਾ ਹੈ ਕਿ ਓਪਨ ਜਿਮ ਦੇ ਨੇੜੇ ਹੀ ਕੂੜੇ ਦੇ ਢੇਰ ਲੱਗੇ ਹੋਏ ਹਨ। ਲੋਕਾਂ ਨੇ ਓਪਨ ਜਿਮ ਆ ਕੇ ਤੰਦਰੁਸਤ ਕੀ ਹੋਣਾ ਹੈ, ਉਹ ਬਿਮਾਰੀਆਂ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਨ। ਅਗਰ ਨਗਰ ਨਿਗਮ ਜਾਂ ਫਿਰ ਸਰਕਾਰ ਵੱਲੋਂ ਉੱਥੇ ਓਪਨ ਜਿਮ ਲਗਾਇਆ ਗਿਆ ਹੈ, ਤਾਂ ਓਪਨ ਜਿਮ ਦੇ ਨੇੜੇ ਸਫਾਈ ਦਾ ਪ੍ਰਬੰਧ ਵੀ ਨਗਰ ਨਿਗਮ ਨੂੰ ਕਰਨਾ ਚਾਹੀਦਾ ਹੈ। ਜ਼ਿਕਰਯੋਗ ਹੈ ਕਿ ਇਹ ਓਪਨ ਜਿਮ ਸਾਬਕਾ ਸਾਂਸਦ ਸ਼ਵੇਤ ਮਲਿਕ ਦੇ ਉਪਰਾਲਿਆਂ ਨਾਲ ਲਗਾਇਆ ਗਿਆ ਸੀ, ਤਾਂ ਜੋ ਲੋਕ ਕਸਰਤ ਕਰਕੇ ਆਪਣਾ ਸਰੀਰ ਨੂੰ ਤੰਦਰੁਸਤ ਰੱਖ ਸਕਣ। ਪਰ ਦੇਖਣ ਵਿੱਚ ਆ ਰਿਹਾ ਹੈ ਕਿ ਉੱਥੇ ਲੱਗੇ ਕੂੜੇ ਦੇ ਢੇਰਾਂ ਨਾਲ ਕੋਈ ਬਿਮਾਰੀ ਫੈਲਣ ਦਾ ਅੰਦੇਸ਼ਾ ਹੈ।
ਅੰਮ੍ਰਿਤਸਰ ਸਿਫਤੀ ਦਾ ਘਰ ਕਿਹਾ ਜਾਣ ਵਾਲਾ ਅੰਮ੍ਰਿਤਸਰ ਹੁਣ ਕੂੜੇ ਦਾ ਘਰ ਕਿਹਾ ਜਾਣ ਲੱਗਾ ਹੈ। ਤੁਹਾਨੂੰ ਇੱਕ ਵਾਰ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗਾ। ਅਸੀਂ ਇਸ ਵੇਲੇ ਖੰਡੇ ਵਾਲੇ ਚੌਂਕ ਤੋਂ ਜਿਹੜੀ 88 ਫੁੱਟ ਨੂੰ ਸੜਕ ਜਾਂਦੀ ਹੈ, ਉਸ ਉੱਪਰ ਖੜ੍ਹੇ ਹਾਂ, ਜਿੱਥੇ ਕਿ ਸਰਕਾਰਾਂ ਵੱਲੋਂ ਅਤੇ ਵੱਖ-ਵੱਖ ਪਾਰਟੀਆਂ ਵੱਲੋਂ ਇੱਥੇ ਓਪਨ ਜਿਮ ਦੀ ਸਥਾਪਨਾ ਵੀ ਕੀਤੀ ਜਾਂਦੀ ਹੈ ਕਿ ਤਾਂ ਜੋ ਲੋਕ ਆਪਣੀ ਸਿਹਤ ਨੂੰ ਬਰਕਰਾਰ ਰੱਖ ਸਕਣ, ਆਪਣੀ ਸਿਹਤ ਇੱਥੇ ਐਕਸਰਸਾਈਜ਼ ਕਰਨ ਵਾਸਤੇ ਆਉਣ ਤਾਂ ਜੋ ਆਪਣੀ ਸਿਹਤ ਨੂੰ ਤੰਦਰੁਸਤ ਰੱਖ ਸਕਣ। ਪਰ ਤਸਵੀਰਾਂ ਤੁਹਾਡੇ ਸਾਹਮਣੇ ਹਨ ਕਿ ਜਿੱਥੇ ਓਪਨ ਜਿਮ ਲਗਾਇਆ ਹੋਇਆ ਹੈ, ਪਰ ਉਹਦੇ ਨਾਲ ਹੀ ਕੂੜੇ ਦੇ ਢੇਰ ਲੱਗੇ ਹੋਏ ਹਨ। ਇਹਨਾਂ ਕੂੜੇ ਦੇ ਢੇਰਾਂ ਤੋਂ ਇੰਝ ਲੱਗਦਾ ਕਿ ਜਿਹੜੇ ਲੋਕ ਇੱਥੇ ਐਕਸਰਸਾਈਜ਼ ਕਰਨ ਆਉਂਦੇ ਹੋਣਗੇ, ਉਹ ਆਪਣੀ ਸਿਹਤ ਬਣਾ ਕੇ ਨਹੀਂ ਜਾਂਦੇ ਹੋਣਗੇ, ਬਲਕਿ ਆਪਣੇ ਨਾਲ ਬਿਮਾਰੀਆਂ ਨਾਲ ਘਰ ਲੈ ਕੇ ਜਾਂਦੇ ਹੋਣ। ਪਰ ਸਰਕਾਰਾਂ ਨੂੰ ਚਾਹੀਦਾ ਹੈ ਕਿ ਅਗਰ ਓਪਨ ਜਿਮ ਲਗਾਇਆ ਹੈ ਤਾਂ ਇੱਥੋਂ ਦਾ ਵਾਤਾਵਰਨ ਵੀ ਸਹੀ ਹੋਣਾ ਚਾਹੀਦਾ ਹੈ, ਕਿਉਂਕਿ ਵੱਖ-ਵੱਖ ਸਰਕਾਰਾਂ ਵੱਲੋਂ ਜਾਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਉੱਥੇ ਓਪਨ ਜਿਮ ਲਗਾਇਆ ਜਾਂਦਾ ਅਤੇ ਦਾਅਵਾ ਕੀਤਾ ਜਾਂਦਾ ਹੈ ਕਿ ਲੋਕਾਂ ਦੀ ਸਿਹਤ ਸੁਵਿਧਾ ਵਾਸਤੇ ਇਹ ਕੰਮ ਕੀਤਾ ਜਾ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਕਿ ਸਾਬਕਾ ਸਾਂਸਦ ਸ਼ਵੇਤ ਮਲਿਕ ਹੋਣਾਂ ਦੀ ਉਪਰਾਲੇ ਸਦਕਾ ਇੱਥੇ ਓਪਨ ਜਿਮ ਲਗਾਇਆ ਗਿਆ ਸੀ ਤਾਂ ਜੋ ਲੋਕ ਇੱਥੇ ਆਪਣੀ ਸਿਹਤ ਬਣਾ ਸਕਣ। ਪਰ ਨਗਰ ਨਿਗਮ ਦੀ ਨਾਕਾਮੀ ਦੇਖੋ ਤੁਸੀਂ ਵੀ ਇੱਥੇ ਓਪਨ ਜਿਮ ਦੇ ਅੱਗੇ ਹੀ ਕੂੜੇ ਦੇ ਢੇਰ ਲੱਗੇ ਹੋਣ। ਨਗਰ ਨਿਗਮ ਪ੍ਰਸ਼ਾਸਨ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ। ਅਸੀਂ ਬਾਰ-ਬਾਰ ਖਬਰਾਂ ਵਿੱਚ ਪ੍ਰਸਾਰਿਤ ਕਰ ਰਹੇ ਹਾਂ ਕਿ ਨਗਰ ਨਿਗਮ ਨੂੰ ਜਿਹੜਾ ਕੂੜੇ ਦੇ ਢੇਰ ਵੱਖ-ਵੱਖ ਸ਼ਹਿਰ ਦੇ ਥਾਵਾਂ ਤੇ ਲੱਗੇ ਹਨ, ਉਸ ਦੀ ਲਿਫਟਿੰਗ ਕਰਵਾਉਣੀ ਚਾਹੀਦੀ ਹੈ ਤਾਂ ਜੋ ਸ਼ਹਿਰ ਵਾਸੀਆਂ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇੱਕ ਵਾਰ ਫਿਰ ਅਸੀਂ 88 ਫੁੱਟ ਰੋਡ ਦੇ ਉੱਪਰ ਖੜ੍ਹੇ ਹਾਂ, ਜਿੱਥੇ ਓਪਨ ਜਿਮ ਦੀ ਸਥਾਪਨਾ ਤਾਂ ਕੀਤੀ ਗਈ, ਪਰ ਉਹਦੇ ਨਾਲ ਨਾਲ ਕੂੜੇ ਦੇ ਢੇਰ ਵੀ ਲੱਗੇ ਹੋਏ ਨੇ। ਇਹ ਕੂੜੇ ਦੇ ਢੇਰਾਂ ਨੂੰ ਜਲਦ ਤੋਂ ਜਲਦ ਨਗਰ ਨਿਗਮ ਨੂੰ ਇੱਥੋਂ ਲਿਫਟ ਕਰਵਾਉਣਾ ਚਾਹੀਦਾ ਤਾਂ ਜੋ ਜਿਹੜੇ ਲੋਕ ਇੱਥੇ ਸੈਰ ਕਰਨ ਵਾਸਤੇ ਆਉਂਦੇ ਹਨ ਜਾਂ ਇੱਥੇ ਐਕਸਰਸਾਈਜ਼ ਕਰਨ ਵਾਸਤੇ ਆਉਂਦੇ ਹਨ, ਉਹਨਾਂ ਕੋਈ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।